ਕਈ ਦਿਨਾਂ ਤੋਂ ਦਾਸ ਇੱਕ ਲੜੀਵਾਰ ਵਿਚਾਰ ਆਪਣਾ ਸਰਵਨ ਕਰਾ ਰਿਹਾ ਹੈ ਸੋ ਦਰ ਕਿਹਾ ਸੋ ਘਰ ਕਿਹਾ ਜਿਤਬੈ ਸਰਬ ਸਮਾਲੇ ਕਿਸ ਜੀਵਨ ਦਾ ਲਖਸ਼ ਲਖਸ਼ ਹੈ ਉਸ ਘਰ ਦੀ ਤਲਾਸ਼ ਜਿੱਥੇ ਰਹਿਣਾ ਹੈ ਉਸ ਦਰ ਦੀ ਤਲਾਸ਼ ਜਿੱਥੇ ਜਾਣਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਨੰ ਕਰਦੇ ਨੇ ਜਿੱਥੇ ਦਰ ਵਸੈ ਕਵਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲਹੇ ਜਿਸ ਦਰ ਕਾਰਣ ਫਿਰਾ ਉਦਾਸੀ ਸੋ ਦਰ ਕੋਈ ਆਏ ਕਹੇ ਰਾਮ ਕੱਲੀ ਮੱਲਾ ਪੈ ਉਸ ਦਰਦ ਦੀ ਤਲਾਸ਼ ਕੌਣ ਕਰੇਗਾ ਜੋ ਉਦਾਸ ਹੈ ਤੇ ਉਦਾਸ ਕੌਣ ਹੋ ਜਾਂਦਾ ਹੈ ਜੋ ਨਿਰਾਸ਼ ਹੈ ਸੰਸਾਰ ਦੀ ਆਸਾ ਨਿਰੰਕਾਰ ਦੀ ਤਲਾਸ਼ ਨਹੀਂ ਕਰਨ ਦਿੰਦੀ ਇਸ ਵਾਸਤੇ ਜਿੰਨੇ ਚਿਰ ਤੱਕ ਨਿਰਾਸ਼ ਮਨੁੱਖ ਨਹੀਂ ਹੁੰਦਾ ਪੁੱਤਨੇ ਚਿਰ ਤੱਕ ਉਸ ਦੇ ਅੰਦਰ ਪ੍ਰਭੂ ਦੀ ਤਲਾਸ਼ ਪੈਦਾ ਹੀ ਨਹੀਂ ਆਉਂਦੀ ਆਸਾ ਮਨਸਾ ਸਗਲ ਤੇ ਆਗੇ ਜਗਤੇ ਰਹੇ ਨਿਰਾਸਾ ਗੁਰੂ ਨਾਨਕ ਦੇਵ ਜੀ ਮਹਾਰਾਜ ਐਸਾ ਵੀ ਕਹਿੰਦੇ ਨੇ ਆਸਾ ਵਿੱਚ ਅਤ ਦੁੱਖ ਘਣਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ ਐਸਾ ਕਿਉਂ ਕਹਿ ਦਿੰਦਾ ਹੈ ਦਰਸਲ ਇੱਕ ਇੱਛਾ ਪੂਰੀ ਹੋ ਜਾਏ ਪੂਰੀ ਹੁੰਦੇ ਆਉਂਦੇ ਆ ਉਹ 10 ਇੱਛਾਵਾਂ ਨੂੰ ਜਨਮ ਦੇ ਜਾਂਦੇ ਬੜੇ ਧਿਆਨ ਨਾਲ ਸੁਣਨਾ ਉਹ 10 ਇੱਛਾਵਾਂ ਪੂਰੀਆਂ ਹੋਵਨ ਘਟ ਤੋਂ ਘਟ ਸਭ ਇੱਛਾਵਾਂ ਨੂੰ ਜਨਮ ਦੇ ਜਾਂਦੀ ਹੈ ਹਵਲ ਤੇ ਐਸਾ ਹੋਣਾ ਨਹੀਂ ਅਗਰ ਉਹ ਸਭ ਇੱਛਾਵਾਂ ਵੀ ਪੂਰੀਆਂ ਹੋਵਨ ਹਜ਼ਾਰਾਂ ਇੱਛਾਵਾਂ ਨੂੰ ਜਨਮ ਦੇ ਜਾਂਦੀਆਂ ਨੇ ਔਰ ਉਹ ਹਜ਼ਾਰਾਂ ਇੱਛਾਵਾਂ ਪੂਰੀਆਂ ਹੋਵਨ ਇਤਨੀ ਜ਼ਿੰਦਗੀ ਨਹੀਂ ਹੈ ਇਤਨਾ ਜੀਵਨ ਹੀ ਨਹੀਂ ਹੈ ਖਾਹਿਸ਼ਾਂ ਦੇ ਬੋਝ ਤਲੇ ਇੱਛਾਵਾਂ ਦੇ ਬੋਝ ਤਲੇ ਜ਼ਿੰਦਗੀ ਦਬ ਕੇ ਰਹਿ ਜਾਂਦੀ ਹੈ ਹਰ ਮਨੁੱਖ ਦਬਿਆ ਦਬਿਆ ਜੀਵਦਾ ਹੈ ਬੋਝ ਕੀ ਹੈ ਇੱਛਾਵਾਂ ਦਾ ਮਨੁੱਖ ਕਿਤਨਾ ਵੀ ਸਿਆਣਾ ਕਿਉਂ ਨਾਵੇ ਦਾਰਸ਼ਨਿਕ ਹੈ ਫਲਸਫਰ ਹੈ ਚਿੰਤਕ ਹੈ ਇਛਾਵਾਂ ਦਾ ਤਿਆਗ ਨਹੀਂ ਕਰ ਸਕਦਾ ਬਣੀ ਰਹਿੰਦੀ ਹੈ ਇੱਕ ਇੱਛਾ ਪੂਰੀ ਹੋ ਜਾਏ 10 ਹੋਰ ਪੈਦਾ ਹੋ ਜਾਂਦੀ ਹੈ ਜੀਵਨ ਭਰ ਐਸਾ ਚੱਲਦਾ ਰਹਿੰਦਾ ਹੈ ਧਾਰਮਿਕ ਗਿਆਨ ਇਹ ਕਹਿੰਦਾ ਜਿੰਨੇ ਚਿਰ ਤੱਕ ਮਨੁੱਖ ਸੰਸਾਰ ਤੋਂ ਨਿਰਾਸ਼ ਨਹੀਂ ਹੋਇਆ ਫਿਰ ਉਦਾਸ ਉਦਾਸ ਦਾ ਮਤਲਬ ਉਦ ਆਸਣ ਆਪਣੇ ਕੋਲ ਆਸਣ ਆਪਣੇ ਨੇੜੇ ਨਹੀਂ ਆਇਆ ਤੋ ਆਪਣੇ ਨੇੜੇ ਤੇ ਉਹ ਹੀ ਆਵੇਗਾ ਜੋ ਸਾਰਿਆਂ ਤੋਂ ਉਦਾਸ ਹੋ ਗਿਆ ਸਭ ਕੁਝ ਤੋਂ ਉਦਾਸ ਹੋ ਗਿਆ ਮਨੁੱਖ ਆਪਣੇ ਨੇੜੇ ਨਹੀਂ ਆਉਂਦਾ ਮੈਂ ਦੁਹਰਾ ਦੇਣਾ ਇੱਕ ਮਨੁੱਖ ਆਪਣੀ ਪਤਨੀ ਬਾਰੇ ਜੋ ਕੁਝ ਜਾਣਦਾ ਹੈ ਆਪਣੇ ਬਾਰੇ ਨਹੀਂ ਜਾਣਦਾ ਕਿਉਂਕਿ ਪਤਨੀ ਦੇ ਨੇੜੇ ਆਪਣੇ ਤੋਂ ਤੇ ਦੂਰ ਹੈ ਇੱਕ ਪਤਨੀ ਵੀ ਆਪਣੇ ਪਤੀ ਬਾਰੇ ਜੋ ਕੁਝ ਜਾਣਦੀ ਹੈ ਉਹਦੀ ਕਮਜ਼ੋਰੀਆਂ ਨੂੰ ਉਹਦੇ ਗੁਣਾਂ ਨੂੰ ਉਹਦੇ ਆਗੁਣਾ ਨੂੰ ਉਹਦੇ ਸੁਭਾਅ ਨੂੰ ਜਿੰਨਾ ਜਾਣਦੀ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦੀ ਕਿਉਂ ਪਤੀ ਦੇ ਨੇੜੇ ਆਪਣੇ ਤੋਂ ਦੂਰ ਹੈ ਇੱਕ ਮਿੱਤਰ ਆਪਣੇ ਮਿੱਤਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਇੱਕ ਪਿਤਾ ਆਪਣੇ ਪੁੱਤਰ ਬਾਰੇ ਬਹੁਤ ਕੁਝ ਜਾਣਦਾ ਹੈ ਕਿਉਂਕਿ ਨੇੜੇ ਹੈ ਪੁੱਤਰ ਦੇ ਸੁਭਾਵ ਨੂੰ ਜਾਣਦਾ ਹੈ ਪੁੱਤਰ ਦੇ ਗੁਣਾਂ ਨੂੰ ਜਾਣਦਾ ਹੈ ਪੁੱਤਰ ਦੇ ਔਗਣਾਂ ਨੂੰ ਜਾਣਦਾ ਹੈ ਆਪਣੇ ਤੋਂ ਕਿਉਂਕਿ ਦੂਰ ਰਹਿੰਦਾ ਹੈ ਆਪਣੇ ਦੀ ਕੋਈ ਸਮਝ ਨਹੀਂ ਉਹ ਦਾਸ ਆਪਣੇ ਵਿੱਚ ਆਸਨ ਆਪਣੇ ਨੇੜੇ ਕੌਣ ਆਉਂਦਾ ਹੈ ਜੋ ਸਭ ਕੁਝ ਤੋਂ ਨਿਰਾਸ਼ ਹੋ ਜਾਂਦਾ ਹੈ ਨਿਰਾਸ਼ਾ ਇੱਕ ਬਹੁਤ ਵੱਡੀ ਸਮਝ ਹੈ ਨਿਰਾਸ਼ ਮਨੁੱਖ ਕਦੋਂ ਆਉਂਦਾ ਹੈ ਜਦ ਇਹ ਸਮਝ ਆ ਜਾਂਦੀ ਏ ਦੂਜੇ ਤੋਂ ਮੇਰੀ ਲੋੜਾਂ ਦੀ ਪੂਰਤੀ ਤੇ ਹੋ ਸਕਦੀ ਏ ਸੁੱਖ ਨਹੀਂ ਮਿਲ ਸਕਦਾ ਪਦਾਰਥਾਂ ਤੋਂ ਮੇਰੇ ਲੋੜਾਂ ਦੀ ਪੂਰਤੀ ਹੋ ਸਕਦੀ ਏ ਮੈਨੂੰ ਆਨੰਦ ਨਹੀਂ ਮਿਲ ਸਕਦਾ ਜੈਸੇ ਇਹ ਸਮਝ ਆਉਂਦੀ ਏ ਮਨੁੱਖ ਸਭ ਕੁਝ ਤੋਂ ਨਿਰਾਸ਼ ਹੋ ਜਾਂਦਾ ਹੈ ਫਿਰ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ ਆਸਾ ਵਿੱਚ ਅਤ ਦੁੱਖ ਗਣਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ਼ ਸੁਖផល ਪਾਇਆ ਪਰਾਚੀਨ ઋષਿ ਮਨੀਆਂ ਨੇ ਨਿਰਾਸ਼ ਹੋਣ ਦਾ ਉਦਾਸ ਹੋਣ ਦਾ ਇੱਕ ਜੋ ਢੰਗ ਕਢਿਆ ਸੀ ਬਈ ਉਜਾੜ ਦੇ ਚ ਚਲੇ ਜਾਓ ਬਿਆਬਾਨ ਜੰਗਲ ਦੇ ਚਲੇ ਜਾਓ ਤੇ ਉਥੇ ਰਹਿੰਦੇ ਆ ਮਨ ਨਿਰਾਸ਼ ਹੋ ਕੇ ਉਦਾਸ ਹੋ ਜਾਏਗਾ ਇਸ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਭਗਤ ਕਬੀਰ ਵੀ ਸਹਿਮਤ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਰੇ ਮਨ ਐ ਸੋ ਕਰ ਸੰਿਆਸਾ ਬਨ ਸੇ ਸਦਨ ਸਬਹਿ ਕਰ ਸਮਝੋ ਮਨ ਹੀ ਮਾਹੇ ਉਦਾਸਾ ਉਜਾੜ ਦੇ ਚ ਜਾਣਦੀ ਕੀ ਲੋੜੇ ਸਦਨ ਨੂੰ ਉਜਾੜ ਸਮਝ ਸਦਨ ਕਹਿੰਦੇ ਨੇ ਘਰ ਨੂੰ ਬਨ ਸੇ ਸਦਨ ਬਨ ਜੈਸਾ ਹੀ ਸਦਨ ਨੂੰ ਸਮਝ ਘਰ ਨੂੰ ਹੀ ਉਜਾੜ ਸਮਝ ਲੈ ਕੀ ਇਹ ਤੇਰੇ ਘਰ ਦੇ ਵਿੱਚ ਸਿਰਫ ਘਰ ਨੂੰ ਹੀ ਉਜਾੜ ਨਾ ਬਨ ਸੇ ਸਦਨ ਸਬਹਿ ਕਰ ਸਮਝੋ ਕਰਦੇ ਚ ਜੋ ਕੁਛ ਵੀ ਇਹ ਸਭ ਕੁਝ ਉਜਾੜ ਸਮਝ ਲਏ ਬੜੇ ਕਠੋਰ ਜਿਹਾਂ ਬਚਨ ਲਗਣ ਗਏ ਪਰ ਮੈਂ ਅਰਜ਼ ਕਰਾਂ ਸਿਰਫ ਇੱਕ ਮਨੁੱਖ ਨੂੰ 15 ਦਿਨ ਲਈ ਆਪਣੇ ਘਰ ਦੇ ਚ ਹਾਊਸ ਅਰੈਸਟ ਕਰ ਲਿਆ ਜਾਏ ਵੀ ਤੂੰ ਨਹੀਂ ਜਾ ਸਕਦਾ ਬਾਹਰ ਕਿਧਰੇ ਯਕੀਨ ਜਣੋ ਘਰ ਉਜਾੜ ਬਣ ਜਾਏ ਕਰਦੀਆਂ ਦੀਵਾਰਾਂ ਖਾਣ ਨੂੰ ਪੈਣਗੇ ਬਨ ਸੇ ਸਦਨ ਸਭ ਐਕਰ ਸਮਝੋ ਮਨ ਹੀ ਮਾਇ ਉਦਾਸਾ ਗੁਰੂ ਅਰਜਨ ਦੇਵ ਜੀ ਤੇ ਕਹਿੰਦੇ ਨੇ ਘਰ ਦੀ ਗੱਲ ਛੱਡ ਸਾਰਾ ਸ਼ਹਿਰ ਹੀ ਉਜਾੜ ਹੈ ਮਹਾ ਭਿਆਨ ਉद्याਨ ਨਗਰ ਕਰ ਮਾਲਿਆ ਕਹਿੰਦਾ ਬਹੁਤ ਵੱਡਾ ਸ਼ਹਿਰ ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਮਨੁੱਖ ਤੇ ਮਨੁੱਖ ਨਾਲੋਂ ਟੁੱਟ ਰਿਹਾ ਹੈ ਕਿਸੇ ਦਾ ਕਿਸੇ ਨਾਲ ਕੋਈ ਮੇਲ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਜੋੜ ਨਹੀਂ ਇਸ ਨੂੰ ਤੋਂ ਵੱਡਾ ਸ਼ਹਿਰ ਪਿਆ ਕਹਿੰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਉਜਾੜ ਜੈਸੇ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਸਭ ਕੁਝ ਤੋਂ ਨਿਰਾਸ਼ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਤਿੰਨ ਸਾਧਨ ਵਿਦਵਾਨ ਮੰਨਦੇ ਨੇ ਤਿੰਨ ਕਾਰਨ ਟੋਟਲੀ ਨਿਰਾਸ਼ ਹੋਣ ਦੇ ਉਦਾਸ ਹੋਣ ਦੇ ਪ੍ਰਥਮ ਬਹੁਤ ਗਹਿਰਾ ਸਦਸੰਗੀ ਹੋਵੇ ਗਹਿਰਾ ਸਰੋਤਾ ਹੋਵੇ ਬਹੁਤ ਗਹਿਰਾਈ ਨਾਲ ਸੁਣਨ ਵਾਲਾ ਹੋਵੇ ਜੋ ਗਹਿਰਾ ਸੁਣਦਾ ਨਹੀਂ ਉਹਦੀ ਸਮਝ ਉੱਚੀ ਵੀ ਨਹੀਂ ਹੋ ਸਕਦੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜ੍ਹਾਂ ਪਾਤਲ ਦੇ ਚ ਲੈ ਜਾਣੀਆਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਯਕੀਨ ਨਾ ਜਾਣੋ ਦਰਖਤ ਉੱਪਰ ਵੀ ਨਹੀਂ ਉੱਡ ਸਕਦਾ ਜੋ ਗਹਿਰਾ ਸਰੋਤਾ ਨਹੀਂ ਉਹਦੀ ਸਮਝ ਵੀ ਉੱਚੀ ਨਹੀਂ ਹੋਵੇਗੀ ਕਤਈ ਨਹੀਂ ਉੱਚੀ ਬੋਲ ਉੱਚੇ ਕਿਸ ਦੇ ਹੋਣਗੇ ਸਮਝ ਉੱਚੀ ਕਿਸ ਦੀ ਹੋਵੇਗੀ ਜਿਹਦੀ ਸਰੋਤ ਬੜੀ ਗਹਿਰੀ ਹੋਵੇਗੀ ਬਹੁਤ ਗਹਿਰਾਈ ਨਾਲ ਸੁਣਦਾ ਹੋਵੇਗਾ ਅਦਰ ਗਹਿਰਾਈ ਨਾਲ ਸੁਣਦਾ ਹੈ ਤਾਂ ਫਿਰ ਗੁਰੂ ਦਾ ਸ਼ਬਦ ਚੋਟ ਕਰ ਜਾਏਗਾ ਇੱਕ ਦਿਨ ਦਾ ਕੀਤਾ ਹੋਇਆ ਜਪਜੀ ਸਾਹਿਬ ਦਾ ਜਪ ਇਨੂੰ ਉਦਾਸ ਕਰ ਦੇਗਾ ਨਿਰਾਸ਼ ਕਰ ਦੇਗਾ ਇੱਕ ਦਿਨ ਦੀ ਜਪੀ ਹੋਈ ਸੁਖਮੰਨੀ ਇਹਨੂੰ ਨਿਰਾਸ਼ ਕਰ ਦੇਗੀ ਉਦਾਸ ਕਰ ਦੇਗੀ ਕਿਉਂ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਅੰਤਰ ਪਿਆਸ ਉਠੀ ਪ੍ਰਭ ਕਹਿਰੀ ਸੁਣ ਗੁਰੂ ਵਚਨ ਮੰਨ ਤੀਰ ਲਗਈਆ ਮਨ ਕੀ ਬਿਰਥਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਕੱਲੇ ਸਪੀੜ ਦਾ ਮੈਂ ਜ਼ਿਕਰ ਕੀਤਾ ਸੀ ਭਗਤ ਕਬੀਰ ਜਿਸ ਡੰਗਲਾ ਲੈ ਸੁਣੋ ਬਿਆਨ ਕਰਦੇ ਨੇ ਇਹ ਵੀ ਸੁਣ ਲੋ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਬਾਣ ਸਤਿਗੁਰੂ ਦੀ ਬਾਣੀ ਦਾ ਬਾਣ ਐਸਾ ਲਗਿਆ ਤੀਰ ਐਸਾ ਲਗਿਆ ਸ਼ਬਦ ਮਨ ਨੂੰ ਛੋਏਗਾ ਮਨ ਨੂੰ ਚੋਟ ਕਰੇਗਾ ਜਿਤਨੇ ਚਿਰਤਕ ਸ਼ਬਦ ਨੇ ਮਨ ਨੂੰ ਚੋਟ ਨਹੀਂ ਕੀਤੀ ਸਮਲੋ ਇਸ ਨੇ ਸੁਣਿਆ ਹੀ ਨਹੀਂ ਹੈ ਮਨ ਸਰੋਤਾ ਬਣੇ ਜ਼ਬਾਨ ਵਕਤਾ ਬਣੇ ਜ਼ਬਾਨ ਅੱਖੇ ਵਾਹਿਗੁਰੂ ਵਾਹਿਗੁਰੂ ਇਹ ਵਕਤਾ ਬਣੇ ਮਨ ਸਰੋਤਾ ਬਣੇ ਪਰ ਹੁੰਦਾ ਕਿ ਇਹ ਜ਼ਬਾਨ ਵੀ ਵਕਤਾ ਬਣਦੀ ਹੈ ਮਨ ਵੀ ਵਕਤਾ ਬਣਦਾ ਹੈ ਮਨ ਹਰ ਵਕਤ ਬੋਲਦਾ ਹੈ ਨਹੀਂ ਚੁੱਪ ਕਰਦਾ ਇਹ ਸੁਣਦਾ ਹੀ ਨਹੀਂ ਮੰਨ ਦੀ ਸੁਣਨ ਦੀ ਆਦਤ ਹੀ ਨਹੀਂ ਤੇ ਜਦ ਸੁਣਦਾ ਹੀ ਨਹੀਂ ਤੇ ਸ਼ਬਦ ਮੰਨ ਦਾ ਹਿੱਸਾ ਹੀ ਨਹੀਂ ਬਣਦਾ ਉਖੜੇ ਉਖੜੇ ਲੋਕ ਅਕਸਰ satsang ਦੇ ਵਿੱਚ ਬੈਠੇ ਹੁੰਦੇ ਨੇ ਉਖੜੋ ਉਖੜ ਕੇ ਲੋਕੀ ਪਾਠ ਕਰਦੇ ਨੇ ਸੁਣਨਾ ਕਠਨ ਹੈ ਅਗਰ ਕੋਈ ਸੁਣ ਲਵੇ ਮਹਾਰਾਜ ਕਹਿੰਦੇ ਨੇ ਦੋਰਲਦੇ ਆ ਲਾਉ ਨੇ ਇੱਕ ਭਗਤਾ ਸਦਾ ਵਿਗਾਸ ਸੁਣੀਏ ਦੋਖ ਪਾਪ ਕਾਰਾਸ ਕਬੀਰ ਕਹਿੰਦੇ ਨੇ ਗੁਰੂ ਦਾ ਸ਼ਬਦ ਮੈਂ ਕੀ ਸੁਣਿਆ ਗੁੰਗਾ ਹੋ ਗਿਆ ਮੈਂ ਮਿੱਥਿਆ ਨਹੀਂ ਬੋਲਦਾ ਕੌੜਾ ਨਹੀਂ ਬੋਲਦਾ ਫਿੱਕਾ ਨਹੀਂ ਬੋਲਦਾ ਵਿਅਰਥ ਨਹੀਂ ਬੋਲਦਾ ਜ਼ਬਾਨ ਤਾਂ ਗੁੰਗਾ ਹੋ ਗਿਆ ਜਿੰਨੀ ਪੀੜਾ ਹੋਈ ਏ ਤੀਰ ਦੇ ਲਗਣ ਨਾਲ ਮੈਂ ਇਹਨੂੰ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਜਿਤਨਾ ਰਸ ਆ ਰਿਹਾ ਏ ਇਸ ਰਸ ਨੂੰ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਇੱਕੋ ਹੀ ਪੀੜਾ ਹੈ ਭਗਤ ਚਾਹੁੰਦੇ ਨੇ ਬਣੀ ਰਹੇ ਬਣੀ ਰਹੇ ਬਾਕੀ ਹਰ ਪੀੜ ਤੋਂ ਮਨੁੱਖ छुटਕਾਰਾ ਚਾਹੁੰਦਾ ਹੈ ਜ਼ਰੂਰ ਤੁਹਾਡੇ ਵਿੱਚੋਂ ਜਿਹੜੇ ਕੋਈ ਅਵਿਆਸੀ ਹੋਣਗੇ ਤੇ ਸ਼ਬਦ ਚੋਟ ਕਰ ਗਿਆ ਹੋਵੇਗਾ ਉਹਦਾ ਇੱਕ ਅਨੁਭਵ ਹੁੰਦਾ ਹੈ ਪ੍ਰਮਾਤਮਾ ਤੋਂ ਨਹੀਂ ਮਿਲਦਾ ਤੇ ਨਾ ਸਹੀ ਆਪਣੀ ਪਿਆਸ ਬਣੀ ਰਹਿੰਦੇ ਆਪਣੀ ਤੜਪ ਬਣੀ ਰਹਿੰਦੀ ਉਦੀ ਇਹ ਉਮੰਗ ਪੈਦਾ ਹੋ ਜਾਂਦੀ ਹੈ ਉਦੀ ਇਹ ਤੜਪ ਆਉਂਦੀ ਹੈ ਇਹਨੂੰ ਇੱਕ ਸੂਫੀ ਅਮੀਰ ਖੁਸਰੋ ਇੰਜ ਬਿਆਨ ਕਰਦਾ ਹੈ ਕਿ ਯਾ ਰੱਬ ਦੁਆਏ ਵਸਲ ਨਾ ਹਰ ਗਿਜ਼ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਹੈ ਹੈ ਪ੍ਰਭੂ ਹੈ ਖੁਦਾ ਹਰ ਵਕਤ ਮੈਨੂੰ ਤੜਪਣ ਦੇ ਦੁਆ ਕਰਣ ਦੇ ਤੇਰੇ ਅੱਗੇ ਮੈਂ ਫਰਿਆਦ ਕਰਦਾ ਰਹਾ ਨਹੀਂ ਮਿਲਦਾ ਨਾ ਮਿਲ ਕਮ ਸੇ ਕਮ ਮੈਨੂੰ ਫਰਿਆਦ ਕਰਨ ਦੇ ਇਸ ਫਰਿਆਦ ਦੇ ਚ ਵੀ ਰਸ ਹੈ ਇਸ ਫਰਿਆਦ ਦੇ ਚ ਹੀ ਆਨੰਦ ਹੈ ਜਦ ਕਦੀ ਕੋਈ ਗਹਿਰਾਈ ਨਾਲ ਅਰਦਾਸ ਕਰਦਾ ਹੈ ਪ੍ਰਾਰਥਨਾ ਕਰਦਾ ਹੈ ਯਕੀਨ ਜਣ ਉਸ ਵਿੱਚ ਵੀ ਆਨੰਦ ਹੈ ਉਸ ਵਿੱਚ ਵੀ ਰਸ ਹੈ ਇੱਕੋ ਇੱਕ ਪੀੜਾ ਹੈ ਜਿਹਦੇ ਚ ਮਹਾਂ ਰਸ ਹੈ ਕਬੀਰ ਕਹਿੰਦੇ ਮੈਂ ਗੁੰਗਾ ਹੋ ਗਿਆ ਨਹੀਂ ਬਿਆਨ ਕਰ ਸਕਦਾ ਗੁੰਗਾ ਹੋਵਾ ਬਾਵਰਾ ਬਾਵਰੇ ਤੋਂ ਮੁਰਾਦ ਪਾਗਲੇ ਥੇ ਨਹੀਂ ਹੈ ਬਾਵਰੇ ਤੋਂ ਮੁਰਾਦ ਭੋਲਾ ਬੋਲਾ ਹੋ ਗਿਆ ਭੋਲਾ ਮਨੁਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਇਹ ਮੈਂ ਅਰਜ਼ ਕਰਦੇ ਹਾਂ ਚਲਾਕ ਮਨੁਖ ਬਾਹਰੋਂ ਕੁਛ ਹੋਰ ਹੁੰਦਾ ਹੈ ਅੰਦਰੋਂ ਕੁਛ ਹੋਰ ਹੁੰਦਾ ਹੈ ਜਿਹਨੂੰ ਬਾਬਾ ਫਰੀਦ ਇੰਜ ਕਹਿੰਦੇ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕچے ਔਰੰਗਜ਼ੇਬ ਵੀ ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ ਪੰਜ ਵਕਤ ਨਮਾਜ਼ ਪੜਦਾ ਹੈ ਜੁਮਾ ਰਾਤ ਨੂੰ ਜ਼ਕਾਤ ਦਿੰਦਾ ਹੈ ਰਮਜ਼ਾਨ ਦੇ ਮਹੀਨੇ 'ਚ ਰੋਜ਼ੇ ਰੱਖਦਾ ਹੈ ਪਰ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਤੋਰਾ ਮਨ ਲਾਦਾਨੰ ਕੇ ਯਜਦਾ ਸ਼ਨਾਸ ਸ੍ਰੀ ਮੁਖਵਾਕ ਪਾਦਸ਼ਾਹੀ ਦਾ ਸਵੇਂ ਤੂੰ ਖੁਦਾ ਸ਼ਨਾਸ ਨਹੀਂ ਹੈ ਬਖੰਡੀ ਹੈ ਚੋਟਾ ਹੈ ਫਰੇਬੀ ਹੈ ਤੇਰਾ ਨਮਾਜ਼ ਪੜਨਾ ਵੀ ਝੂਠ ਤੇਰੀ ਕੁਰਾਨ ਦੀ ਤਲਾਵਤ ਵਿੱਚ ਊਠ ਤੇਰੇ ਰਮਜ਼ਾਨ ਦੇ ਮਹੀਨੇ ਚ ਰੱਖੇ ਰੋਜ਼ੇ ਵਿੱਚ ਊਠ ਤੂ ਰਾਮਨ ਨਦਾਨਮ ਕੇ ਯਜ਼ਦਾ ਸ਼ਨਾਸ ਬਰਾ ਮਜ਼ਤ ਤੋ ਕਾ ਰਹਾ ਦਿਲ ਖਰਾਸ਼ ਤੂ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਖਰਾਸ਼ ਪਹੁੰਚੀ ਹੈ ਤੂ ਲੋਕਾਂ ਦੇ ਦਿਲਾਂ ਨੂੰ ਚੋਟ ਪਹੁੰਚਾਈ ਹੈ ਰੱਬ ਨਾਲ ਜੁੜਿਆ ਆ ਮਨੁਖ ਲੋਗਾਂ ਦੇ ਦਿਲਾਂ ਨੂੰ ਜੋੜਦਾ ਹੁੰਦਾ ਹੈ ਤੋੜਦਾ ਨਹੀਂ ਹੁੰਦਾ ਤੇ ਉਤੇ ਕਦਮ ਕਦਮ ਦੇ ਉਤੇ ਦਿਲ ਤੋੜੇ ਨੇ ਤੂੰ ਪਖੰਡਈ ਹੈ ਤੂੰ ਝੂਠਾ ਹੈ ਚਲਾਕ ਹੈ ਬਾਹਰੋਂ ਕੁਝ ਹੋਰ ਪੇਸ਼ ਕਰਦਾ ਹੈ ਆਪਣੇ ਆਪ ਨੂੰ ਅੰਦਰੋਂ ਕੁਛ ਹੋਰ ਹਮੋ ਮਰਦ ਬਾਯਦ ਸ਼ਬਦ ਸੁਖ ਨਵਰ ਨਾ ਸ਼ਿਕਮੇ ਦੀ ਗਰਦਰਦਾ ਹੈ ਨਾ ਇਹ ਦੇ ਘਰ ਅਸੀਂ ਉਸਨੂੰ ਹੀ ਮਰਦ ਮੰਨਦੇ ਆ ਮਨੁੱਖ ਮੰਨਦੇ ਆ ਜੋ ਜ਼ਬਾਨ ਦੇ ਚ ਹੈ ਉਹੀ ਦਿਲ ਦੇ ਚ ਹੈ ਜੋ ਦਿਲ ਦੇ ਚ ਹੈ ਉਹੀ ਜ਼ਬਾਨ ਦੇ ਚ ਹੈ ਤੇਰੀ ਜ਼ਬਾਨ ਤੇ ਕੁਛ ਹੋਰ ਹੈ ਤੇਰੇ ਦਿਲ ਦੇ ਚ ਕੁਛ ਹੋਰ ਹੈ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਨੇ ਚਲਾਕ ਮਨੁਖ ਬਾਰੋਂ ਕੁਛ ਹੋਰ ਆਉਂਦਾ ਹੈ ਅੰਦਰੋਂ ਕੁਛ ਹੋਰ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਚਲਾਕ ਮਨੁਖ ਹੋ ਸਕਦਾ ਹੈ ਸੰਸਾਰ ਦੇ ਚ ਬੜੀ ਸਫਲਤਾ ਪ੍ਰਾਪਤ ਕਰ ਲਵੇ ਲੇਕਿਨ ਧਰਮ ਦੀ ਦੁਨੀਆ ਚ ਪਛੜ ਜਾਏਗਾ ਭੋਲਾ ਮਨੁਖ ਧਰਮ ਦੀ ਦੁਨੀਆ 'ਚ ਬਹੁਤ ਅੱਗੇ ਲੰਘ ਜਾਏਗਾ ਹੋ ਸਕਦਾ ਹੈ ਸੰਸਾਰ ਦੇ 'ਚ ਪਛੜ ਜਾਏ ਇਹ ਵੀ ਮੈਂ ਅਰਜ਼ ਕਰਦੇ ਹਾਂ ਭਗਤ ਕਬੀਰ ਕਹਿੰਦੇ ਨੇ ਚਤਰਾਈ ਨਾ ਚਤਰਭੁਜ ਪਾਈ ਚਤਰਾਈਆਂ ਨਾਲ ਨਹੀਂ ਮਿਲਣਾ ਚਲਾਕੀਆਂ ਨਾਲ ਨਹੀਂ ਮਿਲਣਾ ਚਤਰਾਈ ਨਾ ਚਤਰਭੁਜ ਪਾਈਏ ਰੇ ਜਨ ਮਨ ਮਾਧੋਸੈ ਉਲਾਈਏ ਕਹਿਤ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮੇਲੇ ਰਗਰ ਉਤੇ ਭੋਲੇ ਬਾ ਨਾਲ ਮਿਲਦਾ ਬਾਵਰਾ ਭੋਲਾ ਕਬੀਰ ਕਹਿੰਦੇ ਨੇ ਐਸਾ ਸ਼ਬਦ ਦਾ ਤੀਰ ਲਗਿਆ ਹੈ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇੱਕ ਹੋ ਗਿਆ ইরਾਨੀ ਸੂਫੀ ਸੰਤ ਹਾਫਿਜ਼ ਕਹਿੰਦਾ ਸਦ ਜਾਉ ਫਿਦਾ ਆ ਕੇ ਜ਼ਬਾਨਸ਼ ਦਿਲਸ਼ ਯਕੀਸ ਹਜ਼ਾਰਾਂ ਜਿੰਦੜੀਆਂ ਉਸ ਮਨੁਖ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਸਦਕੇ ਕੀਤੀਆਂ ਜਾ ਸਕਦੀਆਂ ਨੇ ਜੇ ਦੀ ਜ਼ਬਾਨ ਤੇ ਦਿਲ ਇੱਕ ਹੈ ਜੋ ਕਹਿੰਦਾ ਹੈ ਉਹੀ ਦਿਲ ਦੇ ਚ ਹੈ ਉਹ ਜੋ ਦਿਲ ਦੇ ਚ ਹੈ ਉਹ ਹੀ ਕਹਿੰਦਾ ਹੈ ਜੋ ਬਾਹਰੋਂ ਹੈ ਉਹ ਹੀ ਅੰਦਰੋਂ ਹੈ ਜੋ ਅੰਦਰੋਂ ਹੈ ਉਹ ਹੀ ਬਾਹਰੋਂ ਹੈ ਹਰ ਮਨੁੱਖ ਦੇ ਦੋ ਦੋ ਰੂਪ ਨੇ ਇਹ ਬਾਹਰੋਂ ਮਨੁੱਖ ਦਿਖਾਈ ਦੇ ਰਿਹਾ ਅੰਦਰੋਂ ਨਹੀਂ ਇਸ ਵਾਸਤੇ ਅਸੀਂ ਕਿਸੇ ਕੁੱਤੇ ਨੂੰ ਨਹੀਂ ਕਹਿੰਦੇ ਵੀ ਇਹ ਕੁੱਤੇ ਤੂੰ ਕੁੱਤਾ ਬਣ ਜਾਏ ਇਹ ਗਾਉ ਤੂੰ ਗਾਉ ਬਣ ਜਾਏ ਇਹ ਸ਼ੇਰ ਤੂੰ ਸ਼ੇਰ ਬਣ ਜਾ ਇਹ ਖੋਤੇ ਤੂੰ ਖੋਤਾ ਬਣ ਜਾ ਐਸਾ ਕਹਿਣ ਦੀ ਲੋੜ ਨਹੀਂ ਹੁੰਦੀ ਹੈ ਨਹੀਂ ਖੋਤੇ ਪਰ ਰੋਜ਼ ਕਹਿਣਾ ਪੈਂਦਾ ਹੈ ਬੰਦੇ ਤੂੰ ਬੰਦਾ ਬਣ ਜਾ ਐ ਇਨਸਾਨ ਤੂੰ ਇਨਸਾਨ ਬਣ ਜਾ ਕਿਉਂ ਖੋਤਾ ਖੋਤੇ ਦੀ ਤਰ੍ਹਾਂ ਜੀ ਰਿਹਾ ਹੈ ਸ਼ੇਰ ਸ਼ੇਰ ਦੀ ਤਰ੍ਹਾਂ ਜੀ ਰਿਹਾ ਹੈ ਗਊ ਗਊ ਦੀ ਤਰ੍ਹਾਂ ਜੀ ਰਹੀ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ ਫਿਰ ਕਿਸ ਤਰ੍ਹਾਂ ਜੀ ਰਿਹਾ ਹੈ ਕਰਤੂਤ ਪਸ਼ੂ ਕੇ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਕਬੀਰ ਕਹਿੰਦੇ ਨ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇੱਕ ਹੋ ਗਿਆ ਗੂੰਗਾ ਹੋਆ ਬਾਗਰਾ ਬਹਿਰਾ ਹੋਆ ਕਾਨ ਕੰਨਾਂ ਤੋਂ ਵੀ ਬਹਿਰਾ ਹੋ ਗਿਆ ਹੁਣ ਮੈਂ ਵਿਅਰਥ ਸੁਣਦਾ ਵੀ ਨਹੀਂ ਫਜ਼ੂਲ ਦੇ ਬੋਲ ਮੈਂ ਸੁਣਦਾ ਹੀ ਨਹੀਂ ਮੈਂ ਗਲਤ ਗੱਲ ਕੰਨ ਦੇ ਚ ਅੰਦਰ ਜਾਣੇ ਨਹੀਂ ਦਿੰਦਾ ਦੇਖੋ ਕੋਈ ਸਾਡੇ ਘਰ ਦੇ ਚ ਕਚਰਾ ਸੁੱਟ ਜਾਏ ਗੰਦਗੀ ਸੁੱਟ ਜਾਏ ਅਸੀਂ ਕਹਾਂਗੇ ਅਸਬੇ ਮਨੁੱਖ ਉਹਦੇ ਨਾਲ ਲੜ ਵੀ ਸਕਦੇ ਆ ਪਰ ਜੋ ਕੰਨਾਂ ਦੇ ਰਾਹੀਂ ਗਦੀਆਂ ਗੱਲਾਂ ਸਾਡੇ ਵਿੱਚ ਸੁਟ ਜਾਇਆ ਸੀ ਬੜੇ ਸ਼ੌਕ ਨਾਲ ਸੁਣੀ ਐ ਨਹੀਂ ਫਿਰ ਇਹ ਸਾਵਧਾਨੀ ਨਹੀਂ ਨਹੀਂ ਹੈ ਕਬੀਰ ਕਹਿੰਦੇ ਮੈਂ ਸਾਵਧਾਨ ਹੋ ਗਿਆ ਮੈਂ ਵਿਅਰਥ ਦੀਆਂ ਗੱਲਾਂ ਸੁਣਦਾ ਵੀ ਨਹੀਂ ਗੱਲ ਖਤਮ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਨ ਇਹਨੂੰ ਸੁਮੇ ਰਾਵਾਂ ਆਨੰਦ ਨੇ बसंत राग ਦੇ ਇੱਕ ਸ਼ਬਦ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਧਿਆਨ ਨਾਲ ਸੁਣਨਾ ਕਤੁ ਜਾਈਏ ਰੇ ਘਰ ਲਾਗੋ ਰੰਗ ਮੇਰਾ ਚੇਤਨਾ ਚਲਤ ਮਨ ਭਾਇਓ ਪੰਗ ਮੇਰਾ ਮਨ ਪਿੰਗਲਾ ਹੋ ਗਿਆ ਪੈਰ ਟੁੱਟ ਗਏ ਨੇ ਇਹਦੀ ਭਟਕਣਾ ਮਿਟ ਗਈ ਹੈ ਮੇਰਾ ਚੇਤਨਾ ਚਲਤ ਨਹੀਂ ਚੱਲਦਾ ਪਤਾ ਹੈ ਚੰਚਲ ਦੇ ਅਰਥ ਕੀ ਨੇ ਚਲ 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 ਹਰ ਵਕਤੀ ਚਲਦਾ ਹੈ ਤਨ ਬੈਠਾ ਹੈ ਤਾਂ ਵੀ ਮਨ ਚੱਲਦਾ ਹੀ ਰਹਿੰਦਾ ਹੈ ਚੰਚਲ ਹੈ ਚੱਲ ਚੱਲ ਚੱਲਦਾ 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 ਰੁਕਦਾ ਹੀ ਨਹੀਂ ਕਿਤੇ ਟਿਕਦਾ ਹੀ ਨਹੀਂ ਸ੍ਰੀਮੇ ਰਾਮਾਨੰਦਾ ਬਸੰਤ ਰਾਗ ਦਾ ਹੈ ਸ਼ਬਦ ਕਿੰਨੇ ਮਨ ਮੇਰਾ ਪਿੰਗਲਾ ਹੋ ਗਿਆ ਕਥ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚਲਦਾ ਮਨ ਭਇਆ ਪੰਗਾ ਇੱਕ ਦਿਵਸ ਮਨ ਭਈ ਉਮੰਗ ਗਰਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਮਾਏ ਟਿਕੇ ਹੋਇਆ ਮਨ ਸਭ ਕੁਝ ਸਮਝ ਲੈਂਦਾ ਹੈ ਭਟਕਣਾ ਜਦ ਮਿਟ ਜਾਏ ਦੋ ਗੱਲਾਂ ਧਾਰਮਿਕ ਜਗਤ ਦੇ ਵਿੱਚ ਬਿਲਕੁਲ ਗਲਤ ਕਹੀਆਂ ਜਾਂਦੀਆਂ ਨੇ ਵੀ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਗਲਤ ਇੰਜ ਕਹਿਣਾ ਚਾਹੀਦਾ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਥੋਂ ਸ਼ੁੱਧ ਕਰ ਲੋਗੇ ਕਿਵੇਂ ਕਰ ਲੋਗੇ ਫਿਰ ਦੂਜੀ ਗੱਲ ਕਰਦੇ ਨੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਯਕੀਨ ਜਾਨੋ ਇਹਨਾਂ ਨੂੰ ਮਨ ਦੀ ਸਮਝ ਨਹੀਂ ਇੰਜ ਕਹਿਣਾ ਚਾਹੀਦਾ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਪਹਿਲੇ ਕਿਥੋਂ ਇਕਾਗਰ ਹੋ ਜਾਏਗਾ ਜੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਬਿਲਕੁਲ ਗਲਤ ਇਹਨਾਂ ਲੋਕਾਂ ਨੂੰ ਮਨ ਦੀ ਸਮਝ ਹੀ ਨਹੀਂ ਹੈ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਹੱਦ ਹੋ ਗਈ ਇੰਜ ਕਹਿਣਾ ਚਾਹੀਦਾ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਵੇਂ ਸ਼ੁੱਧ ਹੋ ਜਾਏਗਾ ਬਿਨ ਸਤ ਸੰਗ ਤੋਂ ਕਿਵੇਂ ਜੋ ਹੈ ਸ਼ੁੱਧ ਹੋ ਜਾਏਗਾ ਬਿਨ ਵਾਗਾਂ ਸਤ ਸੰਗ ਨ ਲੱਭੇ ਬਿਨ ਸੰਗਤ ਮੈਲ ਭਰੀ ਜੈ ਜੀ ਇਤੇ ਮੈਲਾ ਹੋ ਜਾਏਗਾ ਉਲਟਾ ਖੈਰ ਮੁਖਤਸਰ ਜਿਹਾ ਮੈਂ ਅਰਜ਼ ਕਰਾਂ ਕਬੀਰ ਕਹਿੰਦੇ ਨੇ ਪਾਉ ਤੇ ਪਿੰਗਲ ਭਇਆ ਮਾਰਿਆ ਸਤਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਹੈ ਪਹਿਰਾ ਤੋਂ ਪਿੰਗਲਾ ਹੋ ਗਿਆ। ਭਟਕਣਾ ਮਿਟ ਗਈ। ਇਹਨੋਂ ਇੱਕ ਉਰਦੂ ਦੇ ਮਾਇਆ ਨਾਜ਼ ਸ਼ਾਇਰ ਨੇ ਇੰਜ ਕਹਿ ਲੋ ਠੀਕਾ ਹੀ ਕੀਤਾ ਹੋਵੇਗਾ। ਜ਼ਰੂਰ ਇਹਨਾਂ ਭਗਤਾਂ ਦੇ خیال ਉਸਨੇ ਸੁਨੇ ਹੋਣੇ ਨੇ। ਇਹ ਚਲੋ ਉਸ ਦਾ ਆਪਣਾ ਨਿੱਜੀ ਅਨੁਭਵ ਹੋਵੇ। ਮਿਰਜ਼ਾ ਗਾਲिब ਕਹਿੰਦਾ ਹੈ ਮੇਰੇ ਟੂ ਡੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ। ਕਹਿੰਦਾ ਜਿਹੜਾ ਮੇਰਾ ਪੈਰ ਟੁੱਟ ਗਿਆ ਹੈ ਨਾ ਇਸ ਟੁੱਟੇ ਪੈਰ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਸ ਦਾ ਐਹਸਾਨ ਮੰਨਦਾ ਜੋ ਮੇਰਾ ਪੈਰ ਟੁੱਟ ਗਿਆ ਹੈ ਅੱਧ ਹੋ ਗਈ ਪੈਰ ਟੁੱਟ ਗਿਆ ਤੇ ਟੁੱਟੇ ਪੈਰ ਦਾ ਐਹਸਾਨ ਸ਼ੁਕਰਾਨਾ ਪਿਆ ਕਰਦਾ ਅੱਗੇ ਦੱਸਦਾ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ تمہارے در سے اب اٹھ کر کہیں جایا نہیں جاتا او میں تیرے در جوگا رہ گیا کدھرے جان جوگا رہی نہیں میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے سمجھ میں آ گیا ہے پھر بھی سمجھایا نہیں جاتا ਕਹਿੰਦਾ ਗੱਲ ਖੁਦਾ ਤੇਰੀ ਸਮਝ ਚ ਆ ਗਈ ਹੈ ਪਰ ਕੀ ਕਰਾਂ ਮੈਂ ਬੋਲ ਨਹੀਂ ਸਕਦਾ ਗੁੰਗਾ ਸਮਝਾ ਨਹੀਂ ਸਕਦਾ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾ ਨਿਕ ਸੰਤਨ ਰਸ ਆਈਏ ਜਿਉ ਚਾਖ ਗੁੰਗਾ ਮੁਸਕਰੇ ਸਮਝ ਮੈਂ ਆ ਗਿਆ ਹੈ ਫਿਰ ਵੀ ਸਮਝਾਇਆ ਨਹੀਂ ਜਾਤਾ ਇੱਕ ਹੋਰ ਗੱਲ ਵੀ ਬੜੀ ਕੀਮਤੀ ਕਰਦਾ ਹੈ ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੁੰਦੇ ਹਨ ਹਰ ਦਿਲ ਦੇ ਚ ਰੱਬੀ ਪਿਆਰ ਨਹੀਂ ਪੈਦਾ ਹੁੰਦਾ ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੁੰਦੇ ਹਨ ਇਹ ਉਹ ਨਗਮਾ ਹੈ ਜੋ ਹਰ ਸਾਜ਼ ਤੇ ਗਾਇਆ ਨਹੀਂ ਜਾਂਦਾ ਇਹ ਉਹ ਗੀਤ ਹੈ ਇਹਨੂੰ ਹਰ ਸਾਜ਼ ਤੇ ਨਹੀਂ ਗਾਇਆ ਜਾ ਸਕਦਾ ਇਹ ਉਹ ਰਾਗ ਹੈ ਇਹ ਉਹ ਗੀਤ ਹੈ ਜਿਹਦੇ ਵਾਸੇ ਵਿਸ਼ੇਸ਼ ਵਾਜਾ ਚਾਹੀਦਾ ਹੈ ਵਿਸ਼ੇਸ਼ ਸਾਜ਼ ਚਾਹੀਦਾ ਹੈ ਬਾਓ ਹਰ ਦਿਲ ਦੇ ਚ ਨਗਮਾ ਨਹੀਂ ਗੂੰਜਦਾ ਪਹਿਲੇ ਦਿਲ ਦੀ ਬਣਤਰ ਬਣਾਣੀ ਪੈਂਦੀ ਹੈ ਸਤ ਸੰਗ ਕਰ ਕਰਕੇ ਕਰ ਕਰਕੇ ਕਰ ਕਰਕੇ ਤੋਂ ਮੈਂ ਅਰਜ਼ ਕਰਾਂ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪਹਿਲਾ ਬੜਾ ਗਹਿਰਾ ਸਰੋਤਾ ਹੋਵੇ ਕਿ ਗੁਰੂ ਦਾ ਸ਼ਬਦ ਚੋਟ ਕਰ ਜਾਏ ਨਿਰਾਸ਼ ਹੋ ਜਾਏਗਾ ਉਦਾਸ ਹੋ ਜਾਏਗਾ ਦੂਸਰਾ ਆਪਣੀ ਅਕਲ ਤੋਂ ਚੋਟ ਖਾ ਲਵੇ ਬੜਾ ਹੀ ਸਿਆਣਾ ਹੋਵੇ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਹੋਵੇ ਬਿਮਾਰ ਅਸੀਂ ਵੀ ਦੇਖਦੇ ਆ ਪਰ ਇੱਕੋ ਹੀ ਦਿਨ ਮਹਾਤਮਾ ਬੁੱਧ ਨੇ ਜਿਹਦਾ ਨਾ ਸਧਾਰਤ ਸੀ ਬਿਮਾਰ ਦੇਖਿਆ ਬਸ ਦਿਲ ਚੋਟ ਖਾ ਗਿਆ ਮੁਰਦੇ ਅਸੀਂ ਵੀ ਦੇਖਦੇ ਆ ਇੱਕੋ ਦਿਨ ਇੱਕ Laash ਦੇਖੀ ਫਿਰਦਾ ਚੋਟ ਖਾ ਗਿਆ ਬੁੱਢੇ ਮਨੁੱਖਾਂ ਸੀ ਵੀ ਦੇਖਦੇ ਆ ਜ਼ੈਇਫ ਜ਼ਿਆਦਾ ਉਮਰ ਵਾਲੇ 80 90 ਸਾਲ ਦੇ ਅਸੀਂ ਵੀ ਦੇਖਦੇ ਆ ਉਹਨੇ ਇੱਕ ਦਿਨ ਬੁੱਢਾ ਮਨੁੱਖ ਦੇਖਿਆ ਸੜਕ ਕ੍ਰੋਸ ਕਰ ਰਿਹਾ ਸੀ ਲਾਠੀ ਦੇ ਆਸਰੇ ਤੇ ਦਿਲ ਚੋਟ ਕਰ ਗਿਆ ਅਕਲ ਇਤਨੀ ਬਾਰੀਕ ਇਹਨੂੰ ਕਹਿੰਦੇ ਹਿੰਦੀ ਸੰਵੇਦਨਾ ਐਸੇ ਮਨੁੱਖ ਦੇ ਅੰਦਰ ਸੰਵੇਦਨਾ ਬਹੁਤ ਆਉਂਦੀ ਏ ਹਰ ਗੱਲ ਨੂੰ ਛੋਟੀ ਦੀ ਛੋਟੀ ਘਟਨਾ ਨੂੰ ਵੀ ਬਹੁਤ ਵੱਡੇ ਰੋਗ ਦੇ ਵਿੱਚ ਮਹਿਸੂਸ ਕਰਦਾ ਸੰਵੇਦਨਾ ਅਸੀਂ ਵੀ ਦੇਖਦੇ ਆ ਬੁੱਢਿਆਂ ਨੂੰ ਅਸੀਂ ਵੀ ਦੇਖਦੇ ਆ ਬਿਮਾਰਾਂ ਨੂੰ ਖੁਦ ਵੀ ਬਿਮਾਰ ਹੁੰਦੇ ਆ ਅਸੀਂ ਵੀ ਮੁਰਦਿਆਂ ਨੂੰ ਦੇਖੇ ਹੋਵੇਗਾ ਕਿ ਕੋਈ ਦਫਾ ਦੇਖ ਕੇ ਚੋਟ ਲੱਗ ਗਈ ਜਾਂ ਤੇ ਆਪਣੀ ਅਕਲ ਇਤਨੀ ਮਹਾਨ ਹੋਵੇ ਮਨੁੱਖ ਅਕਲ ਤੋਂ ਚੋਟ ਖਾ ਜਾਏ ਤਾਂ ਅਕਲ ਤੋਂ ਚੋਟ ਖਾ ਕੇ ਵੀ ਮਨੁੱਖ ਉਦਾਸ ਹੋ ਜਾਂਦਾ ਹੈ ਨਿਰਾਸ਼ ਹੋ ਜਾਂਦਾ ਹੈ ਤੀਸਰਾ ਸੰਸਾਰ ਤੋਂ ਕੋਈ ਚੋਟ ਲੱਗ ਜਾਏ ਬਹੁਤ ਵੱਡਾ ਧਨਾੜ ਸੀ ਦਿਵਾਲੀਆ ਹੋ ਗਏ ਬੜੀ ਇੱਜ਼ਤ ਮਾਣ ਮਰਿਆਦਾ ਸੀ ਸਰੇ ਆਮ ਬੇਇੱਜ਼ਤੀ ਹੋ ਗਈ ਹੈ ਬੜੀ ਪਦ ਪ੍ਰਤਿਸ਼ਠਾ ਸੀ ਸ਼ਕਤੀ ਸੀ ਕੁਝ ਵੀ ਨਹੀਂ ਰਹਾ ਐਸੀ ਹਾਲਤ ਦੇ ਵਿੱਚ ਦਿਲ ਚੋਟ ਖਾ ਜਾਂਦਾ ਹੈ ਔਰ ਨਿਰਾਸ਼ ਹੋ ਕੇ ਮਨੁੱਖ ਉਦਾਸ ਹੋ ਜਾਂਦਾ ਹੈ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪ੍ਰਥਮ ਗੁਰੂ ਦਾ ਸ਼ਬਦ ਝੋਟ ਕਰ ਜਾ ਸਤਸੰਗੀ ਹੋਵੇ ਸਰੋਤਾ ਹੋਵੇ ਦੂਸਰਾ ਆਪਣੀ ਅਕਲ ਝੋਟ ਕਰ ਜਾਏ ਤੀਸਰਾ ਸੰਸਾਰ ਤੋਂ ਕੋਈ ਦੁੱਖ ਬਹੁਤ ਵੱਡੇ ਰੂਪੇ ਝੋਟ ਕਰ ਜਾਏ ਹੁਣ ਮੈਂ ਇਸ ਨੂੰ ਇਸ ਤਰ੍ਹਾਂ ਬਿਆਨ ਕਰਾਂ ਜੋ ਅਜੇ ਤੱਕ ਪੂਰਨ ਤੌਰ ਤੇ ਨਿਰਾਸ਼ ਨਹੀਂ ਉਦਾਸ ਨਹੀਂ ਇਹ ਕੋਈ ਗਹਿਰਾ ਸਰੋਤਾ ਨਹੀਂ ਕਿ ਇਹਨੂੰ ਸ਼ਬਦ ਨੇ ਝੋਟ ਕੀਤੀ ਹੋਵੇ ਦੂਸਰਾ ਇਹ ਕੋਈ ਇਤਨਾ ਅਕਲਮੰਦ ਵੀ ਨਹੀਂ ਗੁਸਤਾਖੀ ਮਾਫ ਕਿ ਇਹਨੂੰ ਆਪਣੀ ਅਕਲ ਹੀ ਝੋਟ ਕਰ ਜਾਵੇ ਤੀਸਰਾ ਅਜੇ ਸੰਸਾਰ ਤੋਂ ਵੀ ਇਸਨੂੰ ਕੋਈ ਬਹੁਤ ਵੱਡੀ ਝੋਟ ਨਹੀਂ ਲੱਗੀ ਨਹੀਂ ਤੇ ਮਨੋਕ ਉਦਾਸ ਹੋ ਜਾਵੇ ਨਿਰਾਸ਼ ਹੋ ਜਾਵੇ ਪ੍ਰਥਮ ਸਤ ਸੰਗ ਰਿਚ ਆਉਂਦਿਆਂ ਆਉਂਦਿਆਂ ਇੱਕ ਦਿਨ ਸ਼ਬਦ ਚੋਟ ਕਰ ਗਿਆ। ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਅਕਲ ਤੋਂ ਚੋਟ ਖਾ ਕੇ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ। ਅਕਲ ਇਤਨੀ ਮਹਾਨ ਸੰਸਾਰ ਛੋਟਾ ਹੋ ਗਿਆ, ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ। ਚਲੋ ਇਹਦੇ ਸੰਬੰਧ ਵਿੱਚ ਮੈਂ ਕੁਝ ਬੋਲ ਤੁਹਾਡੇ ਸਾਹਮਣੇ ਰੱਖਾਂ। ਜਿਵੇਂ ਮਹਾਰਾਜ ਕਹਿੰਦੇ ਨੇ ਆਉਂ ਮ ਨ ਜਾਉ ਨ ਇੱਕ ਖੇਲ ਬਨਾਇਆ ਆ ਗਿਆ ਘਾਰੇ ਕੇ ਨਹੀਂ ਆਇਆ ਬਹੁਤ ਮਹਾਨ ਬਾਰੀਕ ਬੇਨ ਮਨਕ ਨੋ ਸਭ ਤਮਾਸ਼ਾ ਪ੍ਰਤੀਤ ਹੁੰਦਾ ਖੇਲ ਕੁਛ ਵੀ ਨਹੀਂ ਇਥੇ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਸੰਸਾਰ ਬਣ ਰਿਹਾ ਹੈ ਮਿਟ ਰਿਹਾ ਹੈ ਮਨੋਕ ਜਮ ਰਹਿ ਨੇ ਮਰ ਰਹਿ ਨੇ ਜੀਵ ਜਮ ਰਹਿ ਨੇ ਮਰ ਰਹਿ ਨੇ ਤਮਾਸ਼ਾ ਖੇਲ ਆਖਰ ਮੁਹਾਨ ਹੋਵੇ मनुख छेती उदास हो जाएगा निराश हो जाएगा अकल तो चोट खाके इस संबंधे च भी मैं ग़ालिब दी एक लज़म थारे सामने रखा वो कहंदा है बाज़ी च है इत्तेफ़ाल है दुनिया मेरे आगे सारी दुनिया की ये बचियां दा तमाशा बचियां दे खडाउने और कुछ भी नहीं कुछ भी टिफल बच्चे नो कहंदे ने, ने। ਇਤਫਾਲ ਬੱਚਿਆਂ ਦੀ ਜਮਾ ਬਹੁਵਚਨ ਬਾਜ਼ੀ ਚ ਹੈ ਇਤਫਾਲ ਹੈ ਦੁਨੀਆ ਮੇਰੇ ਆਗੇ ਸਾਰੀ ਦੁਨੀਆ ਕੀ ਹੈ ਛੋਟੇ ਬੱਚਿਆਂ ਦਾ ਤਮਾਸ਼ਾ ਖਿਡੌਣਿਆਂ ਦੀ ਖੇਡ ਬਾਜ਼ੀ ਚ ਹੈ ਇਤਫਾਲ ਹੈ ਦੁਨੀਆ ਮੇਰੇ ਆਗੇ ਹੋਂਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ ਦਿਨ ਰਾਤ ਇਹ ਬੱਚਿਆਂ ਦਾ ਤਮਾਸ਼ਾ ਹੋ ਰਿਹਾ ਹੈ ਸਵੇਰੇ ਖਾ ਲਿਆ ਸ਼ਾਮੇ ਖਾ ਲਿਆ ਫਿਰ ਸੌ ਗਿਆ ਫਿਰ ਦੂਜੇ ਦਿਨ ਫਿਰ ਉਹੀ ਕੁਝ ਕੀਤਾ ਜੋ ਕੁਝ ਰੋਜ਼ ਕਰਦੇ ਆ ਸਭ ਕੁਝ ਰਿਪੀਟ ਹੋ ਰਿਹਾ ਰੈਪੀਟੇਸ਼ਨ ਚੱਲ ਰਹੀ ਪੁਨਰੁਕਤੀ ਚੱਲ ਰਹੀ ਇੱਕ ਖੇਲ ਹੈ ਔਰੰਗੇ ਸੁਲੇਮਾਨ ਮੇਰੇ ਨਜ਼ਦੀਕ ਤਖਤੇ ਸੁਲੇਮਾਨੀ সিংহাসਨ ਜਿਹਦੇ ਲਈ ਦੁਨੀਆ ਕਿਤਨੇ ਪਾਪੜ ਬੇਲਦੀ ਹੈ ਕੋਈ ਪਿੰਡ ਦਾ ਚੌਧਰੀ ਬਣਨਾ ਚਾਹੁੰਦਾ ਹੈ ਕੋਈ ਐਮਐਲਏ ਬਣਨਾ ਚਾਹੁੰਦਾ ਹੈ ਕੋਈ ਐਮਪੀ ਬਣਨਾ ਚਾਹੁੰਦਾ ਹੈ ਕੋਈ ਮਿਨਿਸਟਰ ਬਣਨਾ ਕਿਤਨੇ ਪਾਪੜ ਲੋਕੀ ਬੈਲਦੇ ਨੇ ਕਹਿੰਦੇ ਬੱਚਿਆਂ ਦਾ ਤਮਾਸ਼ਾ ਕੁਝ ਵੀ ਨਹੀਂ ਕੁਝ ਵੀ ਇੱਕ ਖੇਲ ਹੈ ਔਰੰਗ ਔਰੰਗ ਤਖਤ ਨੂੰ ਕਹਿੰਦੇ ਨੇ ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ ਇਹ ਛੋਟਾ ਤਖਤ ਇਹਨੂੰ ਮਸਨਦ ਕਹਿੰਦੇ ਨੇ ਮਸਨਦ ਗੁਰੂ ਅਮਰਦਾਸ ਜੀ ਮਹਾਰਾਜ ਨੇ ਬਾਈ ਪ੍ਰਚਾਰਕਾਂ ਨੂੰ ਇਹ ਮਸਨਦ ਬਖਸ਼ਿਸ਼ ਕੀਤੀ ਸੀ ਮੰਜੀਆਂ ਬਖਸ਼ਿਸ਼ ਕੀਤੀਆਂ ਸਨ ਪੰਜਾਬੀ ਚ ਅਸੀਂ ਉਹਨਾਂ ਨੂੰ ਮਸਨਦ ਕਹਿੰਦੇ ਆਂ ਫਾਰਸੀ ਦਾ ਲਫ਼ਜ਼ ਹੈ ਸ਼ੁੱਧ ਮਸਨਦ ਇਹ ਮਸਨਦ ਹੈ ਜਿਸ ਤੇ ਧਨ ਗੁਰਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇਹਨੂੰ ਫਾਰਸੀ ਦੇ ਚ ਔਰੰਗ ਕਹਿੰਦੇ ਨੇ ਵੱਡਾ ਤਖਤ ਜਿਸ ਤੇ ਬਾਦਸ਼ਾਹ ਬੈਠੇ ਔਰੰਗ ਛੋਟਾ ਤਖਤ ਜਿਸ ਤੇ ਅਹਿਲਕਾਰ ਬੈਠਣ ਮਸਨਦ